ਹੋਰ ਵੀਰੇ, ਸਤਿ ਸ੍ਰੀ ਅਕਾਲ। ਤੁਹਾਡੇ ਸਾਹਮਣੇ ਰੂਬਰੂ ਹੋਣ ਲੱਗਿਆ ਸੀ। ਗੱਲ ਵੀਰੇ ਇੱਦਾਂ ਦੀ ਹੈ ਵੀ ਆਪਾਂ ਸੁਪਰ ਸੀਡਰ ਲਿਆਂਦਾ ਸੀ ਤੇ ਕਣਕ ਲੋਕਾਂ ਦੀ ਬੀਜੀ ਜਾਂਦੇ ਸੀ, ਇੱਕ ਦੀ ਬੀਜਤੀ, ਦੋ ਦੀ, ਤਿੰਨ ਦੀ, ਚਾਰ ਦੀ। ਤੇ ਪਿੰਡਾਂ 'ਚ ਤੁਹਾਨੂੰ ਪਤਾ ਹੀ ਹੈ ਫਿਰ ਰੌਲਾ ਹੁੰਦਾ, ਸਿਆਪਾ। ਤੇ ਬੀਜ ਕੇ ਆਪਾਂ ਤਾਂ ਅੱਗੇ ਵਾਹਣ 'ਚ ਚਲੇ ਜਾਂਦੇ ਸੀ, ਨਿਕਲ ਜਾਂਦੇ ਸੀ। ਬਾਅਦ 'ਚ ਵਿਚਾਰਾ ਗਰੀਬ ਕੋਈ ਕਿਸੇ ਨੂੰ ਕਹਿੰਦਾ ਸੀ, "ਵੀਰੇ ਵੱਟਾਂ ਕੱਢ ਦੇ।" ਤੇ ਅੱਗੋਂ ਉਹਨਾਂ ਦਾ ਇੱਕੋ ਹੀ ਜਵਾਬ ਹੁੰਦਾ, "ਬਾਈ ਜਿਹਦੇ ਤੋਂ ਬਿਜਾਈ ਹੈ, ਉਹ ਤੋਂ ਹੀ ਵੱਟਾਂ ਕਢਾ ਲੈ।" ਤੇ ਉਹਨਾਂ ਨੇ ਆ ਕੇ ਆਪਾਂ ਨੂੰ ਦੱਸਿਆ ਵੀਰੇ, ਆਪਾਂ ਫਿਰ ਇਹ ਵੀ ਮੁੱਦਾ ਗਾਇਬ ਕਰਤਾ। ਆ ਵੀਰੋ, ਸਵੇਰੇ ਸਵੇਰੇ 9:30 ਵਜੇ ਲਿਆ ਠੋਕਿਆ, ਠੀਕ ਹੈ ਜੀ। ਹਾਂਜੀ, ਆਪਣੇ ਕੋਲੇ ਆ ਵੱਟਾਂ ਕੱਢਣ ਵਾਲਾ ਜੰਦਰਾ ਵੀ ਆ ਗਿਆ, ਲੈ ਆਂਦਾ ਵੀਰੇ ਆਪਾਂ। ਤੇ ਹੁਣ ਕੋਈ ਪਰਵਾਹ ਨਹੀਂ, ਜਿਹੜਾ ਮੇਰਾ ਵੀਰ ਭਰਾ ਮਰਜ਼ੀ, ਜਿੰਨੀ ਜਗ੍ਹਾ ਮਰਜ਼ੀ ਹੈ ਉਨੀ ਦੱਸ ਕੇ ਤੇ ਸੁਪਰ ਸੀਡਰ ਮਰਵਾ ਸਕਦਾ, ਕਣਕ ਬਿਜਾ ਸਕਦਾ। ਹੁਣ ਕਣਕ ਦਾ ਪੂਰਾ ਟਾਈਮ ਹੈ ਤੇ ਨਾਲ ਦੀ ਨਾਲ ਕੋਈ ਗੱਲ ਨਹੀਂ, ਵੱਟਾਂ ਵੀ ਕੱਢਾਂਗੇ। ਤੇ ਕੋਈ ਹੋਰ ਹੋਵੇ ਗੱਲਬਾਤ ਦੱਸਿਓ, ਕੋਈ ਚੱਕਰ ਨਹੀਂ, ਠੀਕ ਹੈ ਮੇਰਾ ਵੀਰ। ਤੇ ਵੀਡੀਓ ਵੇਖਣ ਵਾਲਿਆਂ ਦਾ ਧੰਨਵਾਦ, ਅੱਗੇ ਸ਼ੇਅਰ ਕਰ ਦਿਓ ਮੇਰਾ ਭਰਾ, ਠੀਕ ਹੈ।